ਸੁੰਨੀ ਗਲੀ ਦੇ ਵਿੱਚ ਨੌਜਵਾਨ ਮੁੰਡਿਆਂ ਨੇ ਪਾਇਆ ਅਜਿਹਾ ਗਾਹ ਕਿ ਅੱਗੇ ਜਾ ਕੇ ਵੜ ਗਏ ਇੱਕ ਮੈਡੀਕਲ ਸਟੋਰ ਦੇ ਵਿੱਚ, ਜਿੱਥੇ ਨੌਜਵਾਨ ਮੁੰਡਿਆਂ ਦੇ ਉੱਤੇ ਹਮਲਾ ਕਰ ਦਿੱਤਾ ਹੈ। ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ। ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਆਓ ਤੁਹਾਨੂੰ amritsar ਦੀ ਫਤਿਹਗੜ੍ਹ ਚੂੜੀਆਂ ਰੋਡ ਤੇ ਬਣੇ ਇਸ ਮੈਡੀਕਲ ਸਟੋਰ ਦੇ ਵਿੱਚ ਹੋਈ ਗੁੰਡਾਗਰਦੀ ਦੇ ਨੰਗੇ ਨਾਚ ਦੀ ਵੀਡੀਓ ਦਿਖਾਉਂਦੇ ਹਾਂ। ਸੋ ਦੱਸ ਦਈਏ ਕਿ ਦੁਕਾਨਦਾਰਾਂ ਨੇ ਗੱਲਬਾਤ ਕਰਦੇ ਹੋਏ ਮੀਡੀਆ ਨਾਲ ਦੱਸਿਆ ਹੈ ਕਿ ਉਹਨਾਂ ਦੀ ਕੋਈ ਕਿਸੇ ਨਾਲ ਰੰਜਿਸ਼ ਨਹੀਂ, ਪਰ ਅਣਪਛਾਤੇ ਮੁੰਡਿਆਂ ਨੇ ਆ ਕੇ ਉਹਨਾਂ ਦੇ ਉੱਤੇ ਹਮਲਾ ਕੀਤਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਦਿੱਤੀ ਹੈ।
ਸਤਿਗੁਰੂ ਮੈਡੀਕਲ ਸਟੋਰ ਦੇ ਨਾਂ ਤੋਂ ਮੇਰਾ ਮੈਡੀਕਲ ਸਟੋਰ ਆ ਤੇ ਇਹ ਫਤਿਹਗੜ੍ਹ ਚੂੜੀਆਂ ਰੋਡ ਤੇ ਸਥਿਤ ਆ। ਇਹ ਤੇ ਕੱਲ੍ਹ ਰਾਤ ਨੌ ਵੱਜ ਕੇ ਚਾਲੀ ਮਿੰਟ ਤੇ ਕੋਈ ਅਣਪਛਾਤੇ ਵਿਅਕਤੀ ਆਏ ਆ, ਉਹ ਚਾਰ ਜਾਂ ਪੰਜ ਵਿਅਕਤੀ ਸੀ ਤੇ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਜਿਹਨੇ ਮੇਰੀ ਕਾਫੀ ਮਦਦ ਕੀਤੀ ਆ, ਜਿਹਨੇ ਮੈਨੂੰ ਬਚਾਇਆ ਤੇ ਉਹਨਾਂ ਨੇ ਪੂਰੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਹਾਂ ਜਿਹੜਾ ਉਹ ਆਪਣੇ ਮਨਸੂਬੇ 'ਚ ਅਸਫਲ ਰਹੇ ਆ।
ਕਿਹੜੇ ਕਿਹੜੇ ਹਥਿਆਰ ਸੀ?
ਹਥਿਆਰ ਉਹਨਾਂ ਕੋਲ ਦੋ ਦਾਤਰ ਸੀ ਤੇ ਇੱਕ ਸਲੱਗਰ ਸੀ ਤੇ ਇੱਕ ਖਾਲੀ ਹੱਥ ਸੀ ਵਿਅਕਤੀ।
ਮੂੰਹ ਬੰਨੇ ਉਹਨਾਂ ਨੇ?
ਮੂੰਹ ਉਹਨਾਂ ਨੇ ਚਵਾਂ ਨੇ ਬੰਨੇ ਸੀ ਤੇ ਪਹਿਲਾਂ ਉਹਨਾਂ ਨੇ ਇੱਕ ਗਾਹਕ ਦੇ ਮਾਰਨ ਦੀ ਕੋਸ਼ਿਸ਼ ਕੀਤੀ, ਬਾਅਦ 'ਚ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਮੇਰੇ ਤੇ ਕਾਫੀ ਚਿਰ ਤਿੰਨ ਚਾਰ ਮਿੰਟ ਤੱਕ ਉਹ ਜਾਨਲੇਵਾ ਹ- ਹਥਿਆਰਾਂ ਨਾਲ ਹਮਲਾ ਕਰਦੇ ਰਹੇ ਆ।
ਜਦੋਂ ਆਏ ਕੀ ਕਹਿ ਕੇ ਬੁਲਾਇਆ, ਹਮਲਾ ਕੀਤਾ ਜਦੋਂ ਆਏ ਦੁਕਾਨ 'ਚ ਵੜੇ?
ਉਹ ਮੇਰਾ ਨਾਂ ਲੈ ਕੇ, ਉਹ ਪਹਿਲੋਂ ਜਾਣਦੇ ਸੀ, ਉਹ ਮੇਰਾ ਨਾਂ ਲੈ ਕੇ ਸਿਰਫ ਕੋਈ ਉਹ ਅ, ਉਹਨਾਂ ਨੇ ਸਿਰਫ ਮੇਰੇ ਤੇ ਹੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਦੂਸਰਿਆਂ ਨੂੰ ਕੁਝ ਨਹੀਂ ਕਿਹਾ ਉਹਨਾਂ ਨੇ ਕਿ ਸਿਰਫ ਮੇਰੇ ਤੇ ਅਟੈਕ ਕਰਨ ਆਏ ਸੀ।
ਜੀ। ਤੁਹਾਡੇ ਤੇ ਕਿਉਂ ਅਟੈਕ ਕੀਤਾ ਸੀ?
ਮੇਰੇ ਤੇ ਅਟੈਕ ਕੋਈ ਹੋ ਸਕਦਾ ਹੈ ਕਿ ਅਟੈਕ ਉਹਨਾਂ ਦੇ ਪਿੱਛੇ ਕੋਈ ਰੰਜਿਸ਼ ਹੋਵੇ ਪੁਰਾਣੀ ਜਾਂ ਕੋਈ ਕੋਈ ਹੋਰ ਕਾਰਨ ਹੋਵੇ, ਉਹ ਹੁਣ ਸਾਨੂੰ ਉਹਨੂੰ ਪੁਖਤਾ ਇਹ ਨਹੀਂ ਪਤਾ ਕਿ ਉਹ ਕਿਉਂ ਅਟੈਕ ਕੀਤਾ ਗਿਆ।
ਹੂੰ। ਕਿੰਨੇ ਦਾ ਸਮਾਂ ਸੀ?
ਨੌ ਵੱਜ ਕੇ ਤਰਤਾਲੀ ਮਿੰਟ ਦਾ ਸਮਾਂ ਸੀ, ਜਿਹੜੇ ਮੇਰੇ ਕੈਮਰੇ ਦੇ ਵਿੱਚ ਉਹਦੀ ਰਿਕਾਰਡਿੰਗ ਹੈਗੀ ਆ ਬਕਾਇਦਾ ਸਾਰੀ।
ਕੋਈ ਲੁੱਟ ਖੋਹ ਕਰਨ ਦੀ ਨੀਅਤ ਨਾਲ ਆਏ ਕਿ ਜਾਂ ਸਿੱਧਾ
ਬਿਮਾਰ।
ਉਹ ਲੁੱਟ ਖੋਹ ਕਰਨ ਦੀ ਉ- ਉ- ਉਮੀਦ ਨਾਲ ਨਹੀਂ ਸੀ ਆਏ, ਉਹ ਸਿਰਫ ਮੇਰੇ ਤੇ ਹੀ ਹਮਲਾ ਕਰਨ ਆਏ ਸੀ।
ਅਟੈਕ ਕੀਤਾ ਹੈ?
ਹੂੰ।
ਇਸ ਕਰਕੇ ਉਹ ਨਾ ਕਾਫੀ ਹੱਦ ਤੱਕ ਉਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਮੇਰਾ ਬ੍ਰਦਰ ਨੇ ਮੇਰਾ ਸਾਥ ਦਿੱਤਾ ਕਿ ਮੈਂ ਅ, ਇਹਨਾਂ ਕੋਈ
ਸੀਸੀਟੀਵੀ ਕੈਮਰੇ 'ਚ ਕੀ ਆ ਰਿਹਾ?
ਸੀਸੀਟੀਵੀ ਕੈਮਰੇ ਦੇ ਵਿੱਚ ਇਹ ਫੁਟੇਜ ਦੇ ਵਿੱਚ ਇਹੋ ਹੀ ਸਾਫ਼ ਦਿਖਿਆ ਕਿ ਉਹਨਾਂ ਕਾਫੀ ਤੇਜ਼ਧਾਰ ਹਥਿਆਰਾਂ ਨਾਲ ਮੇਰੇ ਤੇ ਹਮਲਾ ਕੀਤਾ ਆ ਤੇ ਕਾਫੀ ਮੇਰੇ ਤੇ ਕਾਫੀ ਗੁੱਝੀਆਂ ਸੱਟਾਂ ਤੇ ਕੋ- ਕਾਫੀ ਹੱਦ ਤੱਕ ਮੇਰੇ ਇੱਥੇ ਹੁਣ ਹੱਥ ਤੇ ਸਟਿਚ ਵੀ ਲੱਗੇ ਆ। ਮੇਰੇ ਬ੍ਰਦਰ ਦੇ ਇੱਥੇ ਜਬਾੜੇ ਤੇ ਮਾਰੀ ਉਹਨਾਂ ਨੇ ਤੇ ਉਹਦੇ ਤੇ ਵੀ ਕਾਫੀ ਅੰਦਰ ਬਾਹਰ ਵੀ ਸਟਿਚ ਲੱਗੇ, ਇੱਕ ਦੰਦ ਵੀ ਉਹਦਾ ਟੁੱਟ ਗਿਆ ਆ ਤੇ ਉਹਦੇ।
ਸਟੋਰ ਤੇ ਮਤਲਬ ਕੰਮ ਕਰਦੇ ਆ, ਬਹੁਤ ਇਮਾਨਦਾਰ ਦੋਵੇਂ ਦੋਵੇਂ ਮੁੰਡੇ ਆ। ਇਹਨਾਂ ਦੀ ਮਤਲਬ ਕਿ ਬਹੁਤ ਵਧੀਆ ਚਾਲ ਚੱਲਣ ਆ। ਕੋਈ ਅਣਪਛਾਤੇ ਵਿਅਕਤੀ ਚ ਨੌ ਪੌਣੇ ਕੁ ਦਸ ਵਜੇ ਆਏ ਨੇ ਤੇ ਇਹਨਾਂ ਨੇ ਉਹਨਾਂ ਨੇ ਮੂੰਹ ਬੱਧੇ ਹੋਏ ਸੀ। ਇੱਕ ਇਹਨਾਂ ਨੇ ਖੱਟਾ ਪਰਨਾ ਬੱਧਾ ਸੀ, ਇੱਕ ਇਹਨੇ ਚਿੱਟਾ ਬੱਧਾ ਸੀ, ਇੱਕ ਇਹਨਾਂ ਨੇ ਹੋਰ ਸੀ, ਉਹਨੇ ਵੀ ਮਤਲਬ ਆਪਣੇ ਉਹ ਕਿਸੇ ਰੰਗ ਦਾ ਬੱਧਾ ਸੀ। ਉਹਨਾਂ ਨੇ ਆ ਕੇ ਸਿੱਧਾ ਹੀ ਦੁਕਾਨ ਦੇ ਵਿੱਚ ਵੜੇ ਨੇ। ਦੁਕਾਨ ਦੇ ਵਿੱਚ ਦੋ ਦੋ ਤਿੰਨ ਗਾਹਕ ਸੀ। ਪਹਿਲਾਂ ਉਹਨਾਂ ਨੇ ਸਮਝਿਆ ਵੀ ਸ਼ਾਇਦ ਅਰਨਦੀਪ ਇਹਨਾਂ ਗਾਹਕਾਂ ਦੇ ਵਿੱਚ ਹੀ ਆ। ਬਾਅਦ ਚ ਉਹਨਾਂ ਨੇ ਪਛਾਣ ਕੀਤੀ ਵੀ ਅਰਨਦੀਪ ਇਹਨਾਂ ਦੇ ਵਿੱਚ ਨਹੀਂ ਹੈ। ਉਹ ਫਿਰ ਮੁੰਡੇ ਮਤਲਬ ਪਛਾਣ ਆ ਗਏ। ਫਿਰ ਇਹਦੇ ਅਰਨਦੀਪ ਤੇ ਉਹਨਾਂ ਨੇ ਅਟੈਕ ਕੀਤਾ ਸਿੱਧੀਆਂ ਕਿਰਪਾਨਾਂ ਦੇ ਗਾਤਰ ਗਾਤਰੇ ਦੇ ਨਾਲ। ਅਰਨਦੀਪ ਨੇ ਬੜੀ ਮੁਸ਼ਕਲ ਦੇ ਨਾਲ ਆਪਣੇ ਕਾਊਂਟਰ ਦੀ ਓਟ ਲੈ ਕੇ ਆਪਣੀ ਜਾਨ ਬਚਾਈ ਤੇ ਇਹਦੇ ਜਿਹੜਾ ਛੋ- ਅ, ਛੋਟਾ ਭਰਾ ਵਾ, ਜਿਹੜਾ ਡਾਕਟਰ ਹੈ ਬੀ ਏ ਐਮ ਐਸ, ਉਹ ਵੀ ਇਹ ਮੈਡੀਕਲ ਸਟੋਰ ਦੇ ਵਿੱਚ ਹੀ। ਜਦੋਂ ਇਹਨੇ ਉਹ ਉਹ ਅਰਨ ਅ, ਛੋਟਾ ਭਰਾ ਦੀ ਮਦਦ ਵਾਸਤੇ ਗਿਆ ਤੇ ਉਹਦੇ ਵੀ ਉਹਦੇ ਉਹਨਾਂ ਨੇ ਸਿੱਧਾ ਜਾਨਲੇਵਾ ਹਮਲਾ ਕੀਤਾ। ਉਹਦੇ ਚਬਾੜੇ ਦੇ ਉੱਤੇ ਉੱਤੇ ਦਾਤਰ ਮਾਰਿਆ, ਉਹਦਾ ਅੰਦਰੋਂ ਦੰਦ ਟੁੱਟ ਗਿਆ ਤੇ ਕ- ਕ- ਕਾਫੀ ਮਤਲਬ ਉਹਨਾਂ ਨੂੰ ਮਤਲਬ ਸੱਟਾਂ ਪੇਟਾਂ ਹੋਰ ਵੀ ਲਾਈਆਂ। ਬਾਅਦ ਵਿੱਚ ਤਿੰਨ ਚਾਰ ਮਿੰਟ ਦੀ ਵਾਰਦਾਤ ਕਰਕੇ ਉਹ ਬਾਅਦ ਵਿੱਚ ਇੱਕਦਮ ਇੱਥੋਂ ਭੱਜ ਗਏ ਨੇ।
ਉੱਥੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਨੇ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਤੇ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਇੱਕ ਦੁਕਾਨਦਾਰ ਉੱਤੇ ਜਿਹੜਾ ਵਾ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਸੀ। ਉਹਨੂੰ ਜਿਹੜਾ ਵਾ ਬਰੀਕੀ ਨਾਲ ਜਾਂਚ ਕੀਤਾ ਜਾ ਰਿਹਾ ਵਾ। ਦੋ ਤਿੰਨ ਜਾਣੇ ਤੇ ਉਹ ਸ਼ੱਕ ਜ਼ਾਹਿਰ ਕਰ ਰਹੇ ਆ। ਉਸ ਐਂਗਲ ਨੂੰ ਵੀ ਦੇਖਿਆ ਜਾਏਗਾ ਤੇ ਬਾਕੀ ਜਲਦੀ ਜਿਹੜੇ ਦੋਸ਼ੀ ਜਿਹੜੇ ਟਰੇਸ ਕਰਕੇ ਤੇ ਸਲਾਖਾਂ ਪਿੱਛੇ ਹੋਣਗੇ ਜੀ।
ਸੀਸੀਟੀਵੀ ਵੀ ਆਈ ਤੁਹਾਡੇ ਕੋਲ ਸਰ?
ਹਾਂਜੀ, ਸੀਸੀਟੀਵੀ ਦੇਖੀ, ਉਸੇ ਬਿਹਾਫ 'ਤੇ ਅਸੀਂ ਸਾਰਾ ਕਰ ਰਹੇ ਜੀ ਟੈਕਨੀਕਲ ਤੌਰ ਤੇ, ਤੇ ਜਲਦੀ ਜਿਹੜੇ ਦੋਸ਼ੀ ਸਾਡੇ ਗ੍ਰਿਫਤ 'ਚ ਆਉਣਗੇ ਜੀ।
ਤੇ ਮੈਡੀਕਲ ਕਰਵਾਇਆ ਗਿਆ ਉਹਨਾਂ ਦਾ?
ਜੀ, ਮੈਡੀਕਲ ਉਹਨਾਂ ਦਾ ਕਰਵਾ ਲਿਆ ਗਿਆ, ਹਾਲੇ ਰਿਜ਼ਲਟ ਵੇਟਡ ਹੈ ਜੀ। ਜੋ ਵੀ ਉਹ ਬਿਆਨ ਦੇਣਗੇ, ਮੈਡੀਕਲ ਰਿਜ਼ਲਟ ਆਏਗਾ, ਉਸ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ ਜੀ।
ਤਾਂ ਦੇਖ ਸਕਦੇ ਹੋ ਕਿ ਕਿਵੇਂ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਜਾਂਦਾ। ਲੋਕ ਇੰਨੇ ਬੇਖੌਫ ਹੋ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਆਖਰ ਇਹਨਾਂ ਮੁੰਡਿਆਂ ਨੇ ਹਮਲਾ ਕਿਉਂ ਕੀਤਾ ਸੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।